ਕਰਦੇ ਹਾਂ ਤਰਨਤਾਰਨ ਕਤਲਕਾਂਡ ਦਾ, ਜਿੱਥੇ ਕਿ ਤਰਨਤਾਰਨ ਪਹੁੰਚੇ ਹੋਏ ਨੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ। ਅਮਨ ਅਰੋੜਾ ਨੇ ਮ੍ਰਿਤਕ ਸਰਪੰਚ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ। ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ, ਮੁਲਜ਼ਮਾਂ ਦੀ ਜਲਦ ਗ੍ਰਿਫਤਾਰੀ ਦਾ ਭਰੋਸਾ ਵੀ ਦਿੱਤਾ ਗਿਆ। ਤਾਂ ਤਰਨਤਾਰਨ ਦੇ ਵਿੱਚ ਕੱਲ ਜੋ ਹੈ ਤਰਨਤਾਰਨ ਦੇ ਵਿੱਚ ਜੋ ਪਿੰਡ ਵਲਟੋਹਾ ਹੈ, ਉੱਥੇ ਦੇ ਮੌਜੂਦਾ Sarpanch Jarmal Singh ਦਾ ਕਤਲ ਕਰ ਦਿੱਤਾ ਜਾਂਦਾ ਹੈ ਮੈਰਿਜ ਪੈਲੇਸ ਦੇ ਵਿੱਚ। ਤਾਂ ਇਸ ਦੌਰਾਨ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ ਜੋ ਅਮਨ ਅਰੋੜਾ, ਉਹਨਾਂ ਦੇ ਘਰ ਪਹੁੰਚੇ ਹੋਏ ਨੇ। ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ, ਗੱਲਬਾਤ ਕੀਤੀ ਜਾ ਰਹੀ ਹੈ ਤੇ ਮੁਲਜ਼ਮਾਂ ਦੀ ਜਲਦ ਗ੍ਰਿਫਤਾਰੀ ਦਾ ਭਰੋਸਾ ਵੀ ਦਿੱਤਾ ਜਾ ਰਿਹਾ ਹੈ। ਇੱਕ ਵੱਡਾ ਕਤਲਕਾਂਡ ਕਿਹਾ ਜਾ ਸਕਦਾ ਹੈ ਜੋ ਕੱਲ ਹੋਇਆ ਮੈਰਿਜ ਪੈਲੇਸ ਦੇ ਵਿੱਚ। ਸ਼ਰੇਆਮ ਦੋ ਜੋ ਸ਼ੂਟਰ ਆਉਂਦੇ ਨੇ, ਉੱਥੇ ਗੋਲੀਆਂ ਮਾਰ ਕੇ ਜਰਮਲ ਸਿੰਘ ਨੂੰ ਫਰਾਰ ਹੋ ਜਾਂਦੇ ਨੇ। ਹਾਲਾਂਕਿ ਗੈਂਗਸਟਰ ਕਨੈਕਸ਼ਨ ਵੀ ਸਾਹਮਣੇ ਆ ਰਿਹਾ ਹੈ। ਗੈਂਗਸਟਰ ਵੱਲੋਂ ਕਥਿਤ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਗੈਂਗਸਟਰ ਡੋਨੀਵਾਲ ਦਾ ਨਾਮ ਸਾਹਮਣੇ ਆ ਰਿਹਾ, ਪਰ ਅਮਨ ਅਰੋੜਾ ਫਿਲਹਾਲ ਮੌਕੇ ਤੇ ਪਹੁੰਚੇ ਹੋਏ ਨੇ। ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹ ਪਹੁੰਚੇ ਹੋਏ ਨੇ, ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ, ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ। ਦੂਜੇ ਪਾਸੇ ਜਲਦ ਮੁਲਜ਼ਮਾਂ ਦੀ ਗ੍ਰਿਫਤਾਰੀ ਦਾ ਭਰੋਸਾ ਵੀ ਦਿੱਤਾ ਜਾ ਰਿਹਾ, ਕਿਉਂਕਿ ਜਰਮਲ ਸਿੰਘ ਜੋ ਹੈ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀ ਤੇ ਇਸੇ ਦੇ ਚੱਲਦੇ ਜੋ ਅਮਨ ਅਰੋੜਾ ਨੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਪਹੁੰਚੇ ਹੋਏ ਨੇ ਤੇ ਗੱਲਬਾਤ ਕਰ ਰਹੇ ਨੇ, ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਜਾ ਰਿਹਾ। ਹਾਲਾਂਕਿ ਮੌਕੇ ਤੇ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਇਸ ਕਤਲकांਡ ਦੇ ਵਿੱਚ, ਜਿਸ ਕੀ ਗੈਂਗਸਟਰ ਕਨੈਕਸ਼ਨ ਸਾਹਮਣੇ ਆ ਰਿਹਾ ਹੈ ਤੇ ਇਸ ਵਿਚਾਲੇ ਅਮਨ ਅਰੋੜਾ ਜ਼ਰੂਰ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਜੋ ਹੈ ਵੰਡਾਇਆ ਜਾ ਰਿਹਾ ਹੈ।
ਹੋਇਆ, ਕਿਸ ਤਰ੍ਹਾਂ ਦੇਖਦੇ ਹਾਂ ਕਿ ਆਪਾਂ ਲਾਅ
ਬਹੁਤ ਮਾੜਾ ਤੇ ਮੰਦਭਾਗਾ ਹੋਇਆ ਜੀ। ਬਹੁਤ ਹੀ ਨਫੀਸ ਇਨਸਾਨ ਸੀ ਸਰ ਜਰਮਲ ਸਿੰਘ ਸਰਪੰਚ ਸਾਹਿਬ, ਜਿਨ੍ਹਾਂ ਦਾ ਕੱਲ ਮਰਡਰ ਹੋਇਆ। ਪਰ ਸਰਕਾਰ ਵੱਲੋਂ ਬੜੀਆਂ ਕਲੀਅਰ ਔਰ ਸਖਤ ਹਦਾਇਤਾਂ ਨੇ ਪੁਲਿਸ ਨੂੰ, ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਊਗਾ।
ਸਰ, ਫਿਰੌਤੀ ਦੇ ਜਿਸ ਤਰ੍ਹਾਂ ਮਾਮਲੇ ਵੱਧ ਰਹੇ ਨੇ ਜਾਂ ਇਸ ਤਰ੍ਹਾਂ ਦੇ ਲਾਅ ਐਂਡ ਆਰਡਰ the situation ਪੈਦਾ ਹੋ ਰਹੀ ਹੈ, ਤੇ ਉਹਦੇ ਵਾਸਤੇ ਕੋਈ ਸਟ੍ਰੈਟਜੀ ਪੁਲਿਸ ਵੱਲੋਂ?
ਮੈਂ ਇੱਕ ਵੀ ਸਰਕਾਰ ਸਟ੍ਰੈਟਜੀ ਦੇ ਉੱਪਰ ਕੰਮ ਕਰ ਰਹੀ ਹੈ ਜੀ, ਉਹੀ ਹਦਾਇਤਾਂ ਪੁਲਿਸ ਨੂੰ ਨੇ। ਮੈਂ ਇਹੀ ਬੇਨਤੀ ਕਰੂੰਗਾ ਕਿ ਜੇ ਕਿਸੇ ਨੂੰ ਐਸੀ ਕੋਈ ਕਾਲ ਵਗੈਰਾ ਆਉਂਦੀ ਹੈ ਤਾਂ ਨਾਲ ਦੀਆਂ ਪੁਲਿਸ ਨੂੰ ਇੰਟੀਮੇਟ ਕਰੋ ਤਾਂ ਕਿ ਪੁਲਿਸ ਉੱਤੇ ਐਕਸ਼ਨ ਕਰ ਸਕੇ। ਜੀ।
ਤਾਂ ਬਿਲਕੁਲ ਸਾਡੇ ਨਾਲ ਸਿਧਾਰਥ ਅਰੋੜਾ ਜੁੜ ਚੁੱਕੇ ਨੇ ਤਰਨਤਾਰਨ ਤੋਂ। ਸਿਧਾਰਥ, ਬਿਲਕੁਲ ਕੱਲ ਇੱਕ ਵੱਡਾ ਕਤਲकांਡ ਕੀਤਾ ਜਾਂਦਾ ਹੈ। ਜਰਮਲ ਸਿੰਘ ਜੋ ਕਿ ਮੌਜੂਦਾ ਸਰਪੰਚ ਸਨ, ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤਾਂ ਇਸ ਵਿਚਾਲੇ ਅੱਜ ਅਮਨ ਅਰੋੜਾ ਵੀ ਪਹੁੰਚੇ ਹੋਏ ਨੇ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਲਈ। ਹੋਰ ਕੀ ਕੁਝ ਮੌਕੇ ਦੀਆਂ ਤਸਵੀਰਾਂ ਜੀ ਸਿਧਾਰਥ?
ਹਾਂ ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਵਲਟੋਹੇ ਦੇ ਵਿੱਚ ਮੌਜੂਦ ਹਾਂ ਔਰ ਜਿਹੜਾ ਉਹਨਾਂ ਦਾ ਘਰ ਦੀ ਰਿਹਾਇਸ਼ ਹੈ ਉੱਥੇ ਮੌਜੂਦ ਹਾਂ, ਜਿੱਥੇ ਲਗਾਤਾਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਸ-ਪਾਸ ਤੋਂ ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਔਰ ਇਹ ਤਸਵੀਰ ਹੈ ਉਹਨਾਂ ਦੇ ਘਰ ਦੀ, ਜਿੱਥੇ ਲਗਾਤਾਰ ਜਿਹੜਾ ਹੈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਲੋਕ ਪਹੁੰਚ ਰਹੇ ਨੇ। ਔਰ ਅ, ਦੱਸਦੀ ਹੈ ਕਿ ਗੈਂਗਸਟਰ ਕਨੈਕਸ਼ਨ ਜ਼ਰੂਰ ਇਸ ਕ- ਮਾਮਲੇ 'ਚ ਜਿਹੜਾ ਸੀ ਸਾਹਮਣੇ ਆਇਆ ਸੀ ਔਰ ਅ, ਲਗਾਤਾਰ ਜਿਹੜੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਲੋਕ ਪਹੁੰਚ ਰਹੇ ਨੇ। ਔਰ ਗੈਂਗਸਟਰ ਕਨੈਕਸ਼ਨ ਜਿਹਨੇ ਵੱਲੋਂ ਇੱਕ ਪੋਸਟ ਪਾ ਕੇ ਅ, ਜ਼ਿੰਮੇਵਾਰੀ ਵੀ ਲਈ ਗਈ ਸੀ, ਜਿਸ ਦੀ ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਮਰਡਰ ਜਿਹੜਾ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ 'ਚ ਹੋਇਆ ਹੈ ਔਰ ਅੰਮ੍ਰਿਤਸਰ ਦੇ ਵਿੱਚ ਵੀ ਵੀ ਜਿਹੜੀ ਆ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। ਔਰ ਹੁਣ ਕੁਝ ਦੇਰ ਪਹਿਲਾਂ ਇੱਥੋਂ ਦੇ ਪੰ- ਪਾਰਟੀ ਪੰਜਾਬ ਪ੍ਰਧਾਨ ਜਿਹੜੇ ਅਮਨ ਅਰੋੜਾ ਨੇ ਉਹ ਇੱਥੇ ਪਹੁੰਚਦੇ ਨੇ। ਉਹਨਾਂ ਨਾਲ ਖੇਮਕਰਨ ਤੋਂ ਵਿਧਾਇਕ ਸਰਵਨ ਸਿੰਘ ਧੁੰਨ ਜਿਹੜੇ ਨੇ ਉਹ ਪਹੁੰਚੇ ਨੇ, ਹਰਮੀਤ ਸਿੰਘ ਸੰਧੂ ਅਤੇ ਕਈ ਹੋਰ ਲੀਡਰ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਘਰ ਪਹੁੰਚ ਕੇ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਔਰ ਅ, ਲਗਾਤਾਰ ਅ, ਜਿਹੜੀ ਹੈ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਅ, ਜਿਸ ਵਲਟੋਹੇ ਪਿੰਡ ਦੇ ਵਿੱਚ ਅ, ਜਿਹੜੇ ਰਹਿੰਦੇ ਸੀ ਸਰਪੰਚ ਹੋਣੀ ਔਰ ਉਹਨਾਂ ਦੇ ਪਿੰਡ ਦਾ ਜਿਵੇਂ ਦੁਕਾਨਾਂ ਵਗੈਰਾ ਵੀ ਜਿਹੜੀਆਂ ਨੇ ਬੰਦ ਰੱਖੀਆਂ ਗਈਆਂ ਨੇ। ਹਾਲਾਂਕਿ ਇਸੇ ਤਰੀਕੇ ਨਾਲ ਪੁਲਿਸ ਦੀ ਗੱਲ ਕਰ ਲਈਏ ਤਾਂ ਬਾਹਰ ਅ, ਜਿਹੜੀ ਹੈ Tarn Taran ਦੀ ਪੁਲਿਸ ਵੀ ਜਿਹੜੀ ਹੈ ਇੱਥੇ ਘਟਨਾ ਅ, ਜਿਹੜੀ ਹੈ ਉਹਨਾਂ ਦੇ ਘਰ ਪਹੁੰਚੀ ਹੋਈ ਹੈ। ਔਰ ਅ, ਜੇ ਗੱਲ ਕੀਤੀ ਜਾਵੇ ਤਾਂ ਕਈ ਅ, ਬੰਦਿਆਂ ਨੂੰ ਦੱਸਿਆ ਜਾ ਰਿਹਾ ਕਿ ਸ਼ੱਕੀਆਂ ਨੂੰ ਜਿਹੜਾ ਰਾਉਂਡ ਅਪ ਵੀ ਅ, ਕੀਤਾ ਗਿਆ ਹੈ ਔਰ Tarn Taran ਦੀ ਪੁਲਿਸ ਵੀ ਜਾਂਚ ਕਰ ਰਹੀ ਹੈ। ਹਾਲਾਂਕਿ ਮੁਕੱਦਮਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਰਜਿਸਟਰ ਹੋਇਆ ਹੈ। ਡੀਐਸਪੀ ਪ੍ਰੀਤ ਸਿੰਘ ਪ੍ਰੀਤਿੰਦਰ ਸਿੰਘ ਹੋਣੀ ਸਾਡੇ ਨਾਲ ਮੌਜੂਦ ਸਨ। ਅ, ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਅੰਮ੍ਰਿਤਸਰ ਪੁਲਿਸ ਵੀ ਜਾਂਚ ਕਰ ਰਹੀ ਹੈ, Tarn Taran police ਵੱਲੋਂ ਵੀ ਇਸ ਮਾਮਲੇ 'ਤੇ ਨਿਗਾਹ ਬਣਾਈ ਗਈ ਹੈ ਔਰ ਜਾਂਚ ਚੱਲ ਰਹੀ ਹੈ।
ਬਿਲਕੁਲ ਜੀ ਬਿਲਕੁਲ, ਦੇਖੋ ਇਹ ਵਿਸ਼ਾ ਬੜਾ ਗੰਭੀਰ ਆ ਤੇ।